ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 12 ਫਰਵਰੀ 2025 ਹੈ, ਫੱਗਣ ਮਹੀਨੇ ਦੀ ਸੰਗਰਾਂਦ ਹੈ ਤੇ ਇਸ ਸਮੇਂ ਖੇਤਾਂ ਦੇ ਵਿੱਚ ਆਹ ਦਿੱਕਤ ਆ ਰਹੀ ਹੈ ਕਿ ਕਣਕ ਦੇ ਜਿਹੜੇ ਕਿਨਾਰੇ ਹੈ, ਪੱਤੇ ਦੇ ਕਿਨਾਰੇ, ਉਹ ਪੀਲੇ ਪੈ ਗਏ। ਇਸੇ ਸੰਬੰਧੀ ਆਪਾਂ ਇਸ ਵੀਡੀਓ 'ਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan ਜਾਂ Facebook page ਮੇਰਾ ਪੰਜਾਬ ਮੇਰਾ ਕਿਸਾਨ ਸਬਸਕ੍ਰਾਈਬ ਕਰ ਸਕਦੇ ਹੋ, ਜੁਆਇਨ ਕਰ ਸਕਦੇ ਹੋ, ਫੋਲੋ ਕਰ ਸਕਦੇ ਹੋ ਤਾਂ ਕਿ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਰਹੇ। ਕਿਸਾਨ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਕਰਦਾ ਹਾਂ। ਦੇਖੋ, ਜਦੋਂ ਵੀ ਕਿਤੇ ਆਪਣੇ ਖੇਤ 'ਚ ਕਿਸੇ ਤੱਤ ਦੀ ਘਾਟ ਆਉਂਦੀ ਹੈ ਤਾਂ ਆਪਣੇ ਖੇਤ 'ਚ ਐਂ ਹੁੰਦਾ, ਯਾਰ ਆਪਣੇ ਨਾ ਉਹ ਫਲਾਨੇ ਕਿੱਲੇ 'ਚ ਘਾਟ ਆਈ ਹੈ, ਆਪਣੇ ਫਲਾਨੇ ਕਿੱਲੇ ਦੇ ਉਹ ਦੋ ਕਿਆਰੇ ਜਿਹੜੇ ਹੈਗੇ ਆ ਉਹਨਾਂ 'ਚ ਘਾਟ ਹੈ, ਲੱਛਣ ਜਿਹੇ ਆਏ ਪਏ, ਪੀਲੇ ਹੋਏ ਪਏ ਆ। ਜੇ ਕੋਈ ਬਿਮਾਰੀ ਆਉਂਦੀ ਹੈ ਤੇ ਆਪਾਂ ਦੇਖਦੇ ਹਾਂ ਕਿ ਧੌੜੀਆਂ ਦੇ ਵਿੱਚ ਅਲੱਗ-ਅਲੱਗ ਪੈਟਰਨ 'ਚ ਬਿਮਾਰੀ ਆਉਂਦੀ, ਸਾਰਾ ਖੇਤ ਇਕਸਾਰ ਨਹੀਂ ਹੁੰਦਾ। ਜਦੋਂ ਤੁਹਾਨੂੰ ਇਹ ਲੱਗੇ ਕਿ ਇਹ ਚੀਜ਼ ਲਗਭਗ ਸਾਰੇ ਏਰੀਏ ਦੇ ਵਿੱਚ, ਸਾਰੇ ਵੱਡੇ ਏਰੀਏ ਦੇ ਵਿੱਚ, ਸਾਰੇ ਖੇਤ ਦੇ ਵਿੱਚ ਇੱਕ ਸਾਰ ਹੀ ਆ ਗਿਆ ਹੈ, ਤਾਂ ਫਿਰ ਉਹ ਕੋਈ ਪੋਸ਼ਕ ਤੱਤ ਦੀ ਘਾਟ ਜਾਂ ਬਿਮਾਰੀ ਨਹੀਂ ਹੋ ਸਕਦੀ। ਭਾਵੇਂ ਕਿ ਝੋਨੇ ਦੀ ਬੈਕਟੀਰੀਅਲ ਬਲਾਈਟ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਕਿ ਬਹੁਤ ਏਰੀਆ ਖਰਾਬ ਹੋ ਜਾਂਦਾ, ਪਰੰਤੂ ਮੈਂ ਇੱਥੇ ਕਣਕ ਦੀ ਗੱਲ ਕਰਦਾ ਪਿਆ ਕਿ ਹੁਣ ਇਹ ਆਪਣੇ ਕਰਨਾਲ ਤੋਂ ਫੋਨ ਆਇਆ, ਅੰਬਾਲੇ ਤੋਂ ਫੋਨ ਆ ਚੁੱਕੇ ਹੈ, ਇਹ ਕੁਰੂਕਸ਼ੇਤਰਾ ਤੋਂ ਆ ਰਹੇ ਆ, ਸਰਸੇ ਤੋਂ ਆ ਰਹੇ ਆ, ਡੱਬਵਾਲੀ ਤੋਂ ਆ ਰਹੇ ਆ, ਹਿਸਾਰ ਤੋਂ ਫੋਨ ਆ ਰਹੇ ਆ। ਈਵਨ ਕਿ ਜਿਹੜਾ ਆ ਮੇਰਾ ਖੇਤ ਹੈ, ਮਲਚਿੰਗ ਵਾਲਾ ਖੇਤ ਹੈ, ਇਸ ਖੇਤ ਦੇ ਵਿੱਚ ਆਹ ਜਿਹੜਾ ਪਾਣੀ ਹੈ ਇਹ ਲੇਟ ਹੋ ਗਿਆ ਸੀਗਾ, ਤਾਂ ਇਸ ਖੇਤ ਦੇ ਵਿੱਚ ਵੀ ਇਸ ਤਰੀਕੇ ਦੇ ਆ ਗਏ। ਕਹਿਣ ਦਾ ਮਤਲਬ ਇਹ ਕਿ ਜਿਹੜੇ ਜਦੋਂ ਅਸੀਂ ਪੈਟਰਨ ਦੇਖਦੇ ਹਾਂ ਚੀਜ਼ ਦਾ ਕਿ ਇੱਕ ਬਹੁਤ ਵੱਡੇ ਏਰੀਏ ਦੇ ਵਿੱਚ ਇਸ ਤਰੀਕੇ ਦੇ ਲੱਛਣ ਆਏ ਹੈ, ਜਿੱਥੇ ਕਣਕ ਦੇ ਟਿੱਪ ਪੀਲੇ ਪੈਣੇ ਸ਼ੁਰੂ ਹੋ ਗਏ, ਤਾਂ ਇਹ ਫਿਰ ਨਾ ਤਾਂ ਕੋਈ ਬਿਮਾਰੀ ਹੋ ਸਕਦੀ ਹੈ, ਨਾ ਹੀ ਕਿਸੇ ਪੋਸ਼ਕ ਤੱਤ ਦੀ ਘਾਟ ਹੋ ਸਕਦੀ ਹੈ, ਕਿਉਂਕਿ ਇੱਕ ਬਹੁਤ ਵੱਡੇ ਏਰੀਏ ਦੇ ਵਿੱਚ ਹੈ। ਤਾਂ ਤੁਸੀਂ ਉਹਨੂੰ ਇਹ ਜਿਹੜਾ ਹੈਗਾ ਕੋਈ ਮੌਸਮੀ ਕਾਰਨ ਜਾਂ ਕੋਈ ਇਹੋ ਜਿਹੀ ਕਿਰਿਆ ਸਾਰੇ ਖੇਤਾਂ 'ਚ ਸਾਂਝੀ ਹੋ ਰਹੀ ਹੈ, ਉਹ ਇਹਦਾ ਜ਼ਰੂਰ ਹੁੰਦਾ। ਤਾਂ ਫਿਰ ਤੁਸੀਂ ਆਹ ਡਾਊਟ ਆਪਣੇ ਖੇਤ ਚੋਂ ਕੱਢ ਦਿਓ ਕਿ ਦਿਮਾਗ ਚੋਂ ਕੱਢ ਦਿਓ ਕਿ ਮੇਰੇ ਖੇਤ 'ਚ ਕੋਈ ਬਿਮਾਰੀ ਆ ਗਈ ਜਾਂ ਕਿਸੇ ਪੋਸ਼ਕ ਤੱਤ ਦੀ ਘਾਟ ਆ ਗਈ ਹੈ। ਇਹਦੇ ਕਈ ਸਾਰੇ ਕਾਰਨ ਹੋ ਸਕਦੇ, ਜਿਵੇਂ ਇਹ ਮੌਸਮ ਦੀ ਤਬਦੀਲੀ, ਤੇ ਜਾਂ ਆਹ ਖੇਤ ਦੀ ਉਦਾਹਰਨ ਦਿੱਤੀ ਹੈ ਕਿ ਪਾਣੀ ਹੀ ਇਸ ਨੂੰ ਜਿਹੜਾ ਹੈਗਾ ਲੇਟ ਹੋ ਗਿਆ, ਜਿਸ ਕਰਕੇ ਟਿੱਪ ਥੋੜ੍ਹੇ ਜਿਹੇ ਪੀਲੇ ਪੈ ਗਏ, ਜਾਂ ਕਈ ਵਾਰੀ ਖੇਤ 'ਚ ਪਾਣੀ ਹੀ ਜ਼ਿਆਦਾ ਲੱਗ ਜਾਂਦਾ ਹੈ, ਤਾਂ ਇਹ ਲੋਕਲ ਕਾਰਨ ਇਸ ਤਰ੍ਹਾਂ ਦੀਆਂ ਚੀਜ਼ਾਂ ਬਣ ਸਕਦੀਆਂ।
ਤਾਂ ਵੱਡੀ ਕਾਰਨ ਜਿਹੜਾ ਹੈਗਾ ਇਹ ਮੌਸਮੀ ਅਸਰਾਂ ਦੇ ਕਰਕੇ ਇਸ ਤਰੀਕੇ ਦੇ ਪ੍ਰਭਾਵ ਪੈਂਦੇ ਹੈ। ਪਿਛਲੇ ਸਾਲਾਂ 'ਚ ਅਸੀਂ ਦੇਖਦੇ ਹਾਂ ਕਿ ਜਿਵੇਂ ਜਿਵੇਂ ਮੌਸਮ ਦਾ ਇੰਪੈਕਟ ਹੈ ਉਹ ਫਸਲ ਤੇ ਪੈਂਦਾ, ਤਾਂ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਵੀ ਕਣਕ ਦੇ ਪੱਤੇ ਜਿਹੜੇ ਹੈਗੇ ਇਸ ਤਰ੍ਹਾਂ ਪੀਲੇ ਪੈਂਦੇ ਰਹੇ ਹੈ। ਤਾਂ ਮੇਰੇ ਖਿਆਲ 'ਚ ਇਹ ਜਿਹੜੀ ਚੀਜ਼ ਹੈ ਇਹ ਪਿਛਲੇ ਸਾਲਾਂ 'ਚ ਵੀ ਕੁਝ ਦਿਨਾਂ ਬਾਅਦ ਆਪੇ ਠੀਕ ਹੋ ਜਾਂਦੀ ਸੀਗੀ ਤੇ ਇਸ ਸਾਲ ਵੀ ਇਹ ਅਗਲੇ ਕੁਝ ਦਿਨਾਂ ਦੇ ਵਿੱਚ ਆਪਣੇ ਆਪ ਠੀਕ ਹੋ ਜਾਏਗਾ। ਇਹਦੇ ਤੋਂ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਤਾਂ ਬੇਨਤੀ ਹੈ ਸਭ ਨੂੰ ਕਿ ਇਹਦੇ ਪਿੱਛੇ ਕੋਈ ਸਪਰੇਅ ਨਾ ਕਰੋ, ਨਾ ਤੇ ਕੋਈ ਸਲਫਰ ਦੀ ਘਾਟ ਹੈ, ਨਾ ਹੀ ਇਹ ਜਿਹੜਾ ਹੈਗਾ ਤੁਹਾਡੀ ਇਹ ਲੋਹੇ ਦੀ ਘਾਟ ਨਜ਼ਰ ਆ ਰਹੀ ਹੈ ਤੇ ਨਾ ਹੀ ਇਹ ਜਿਹੜਾ ਹੈਗਾ ਯੂਰੀਆ ਦੀ ਘਾਟ ਹੈ, ਇਹ ਨਾਈਟ੍ਰੋਜਨ ਦੀ ਘਾਟ ਮਤਲਬ ਕਿ ਨਾ ਹੀ ਇਹ ਪੋਟਾਸ਼ ਦੀ ਘਾਟ ਵਰਗੇ ਲੱਛਣ ਨੇ। ਤਾਂ ਇਹ ਸਿੰਪਲ ਸਾਦਾ ਜਿਹੜਾ ਹੈਗਾ ਇੱਕ ਮੌਸਮ ਦੇ ਨਾਲ ਇਹਦਾ ਪ੍ਰਭਾਵ ਹੈ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਆਪ ਹੀ ਠੀਕ ਹੋ ਜਾਣਾ। ਇਸ ਕਰਕੇ ਇਹਦੇ ਲਈ ਨਾ ਡਰੋ ਤੇ ਨਾ ਹੀ ਇਹ ਤੋਂ ਸਪਰੇਅ ਕਰੋ। ਬਸ ਇੱਕ ਚੀਜ਼ ਦਾ ਧਿਆਨ ਰੱਖੋ ਬਾਈ, ਜਦੋਂ ਆਪਣੇ ਲੱਗਦਾ ਹੈ ਕਿ ਮੇਰੇ ਨਾਲ ਨਾਲ ਇਹ ਚੀਜ਼ ਸਾਰੇ ਪਿੰਡ ਦੇ ਵਿੱਚ ਆ ਗਈ ਹੈ ਜਾਂ ਸਾਰੇ ਜ਼ਿਲ੍ਹੇ ਦੇ ਵਿੱਚ ਆ ਗਈ ਹੈ, ਹੁਣ ਉਸ ਤੋਂ ਵੱਡਾ ਤਾਂ ਹਰਿਆਣੇ ਨੂੰ ਛੱਡ ਕੇ ਹਰਿਆਣੇ 'ਚ ਪੰਜਾਬ ਸਾਰੇ ਆ ਗਿਆ, ਤਾਂ ਉਸ ਸਮੇਂ ਉਹ ਕੋਈ ਬਿਮਾਰੀ ਨਹੀਂ ਹੁੰਦੀ, ਉਹ ਕੋਈ ਜਿਹੜਾ ਹੈਗਾ ਕਿਸੇ ਪੋਸ਼ਕ ਤੱਤ ਦੀ ਘਾਟ ਨਹੀਂ ਹੁੰਦੀ। ਉਹਦੇ ਪਿੱਛੇ ਜਿਹੜਾ ਇੱਕ ਵੱਡਾ ਕਾਰਨ ਜਿਹੜਾ ਹੈਗਾ ਇੱਕ ਮੌਸਮੀ ਪ੍ਰਭਾਵ ਹੁੰਦਾ। ਤਾਂ ਇਹੋ ਹੀ ਚੀਜ਼ ਦੇ ਲਈ ਕੋਈ ਸਪਰੇਅ ਕਰਨ ਦੀ ਜ਼ਰੂਰਤ ਆਪਾਂ ਨੂੰ ਨਹੀਂ ਹੈ।